ਮੈਂ ਆ ਕਹਿਣਾ ਚਾਹੁੰਦੀ ਆ ਵੀ ਉੱਥੇ ਸਾਡੇ ਬੰਦੇ ਗਏ ਕਿਸਾਨ ਤੇ ਕਿੱਲ ਗੱਡੇ ਤੇ ਗਾਂਹ ਲੰਘਣ ਨਹੀਂ ਦਿੱਤੇ। ਹੁਣ ਇੱਥੇ ਤੁਸੀਂ ਕਿਹੜੇ ਨੱਕ ਆਏ ਆ ਵੋਟਾਂ ਲੈਣ? ਆ ਕੇ ਇੱਥੇ ਵੀ ਧੱਕੇ ਮਾਰਦੇ ਆ ਕਿਸਾਨਾਂ ਨੂੰ।
ਸ਼ੁਭ ਕਰਨ ਦਾ ਸਾਡੇ ਵੀਰ ਦਾ ਉੱਤੇ ਗੋਲੀਆਂ ਮਾਰ ਕੇ ਕਤਲ ਕੀਤਾ, ਪਰ ਪ੍ਰਿਤਪਾਲ ਨੂੰ ਟਰਾਲੀਆਂ ਦੇ ਵਿੱਚੋਂ ਲੈ ਕੇ ਗਏ, ਜਬਾੜਾ ਤੋੜਿਆ, ਦੀਆਂ ਲੱਤਾਂ ਬਾਹਾਂ ਤੋੜੀਆਂ। ਉਹਦੇ ਕਰਕੇ ਇਹ ਕਾਤਲ ਕਿਸਾਨਾਂ ਦੀ ਸਰਕਾਰ ਹੈ।
ਉਹ ਲੜਵਾ ਲੰਗਰ ਵਾਲੇ ਤੁਹਾਡੀ ਕਹਿੰਦਾ ਅਸੀਂ ਫਿਰ ਟਰਾਲੀਆਂ ਸਾਡੀਆਂ ਖੜੀਆਂ, ਲੰਗਰ ਅਸੀਂ ਇੱਥੇ ਲਾਈ ਬੈਠੇ ਆ, ਸਾਰਾ ਕੁਝ ਅਸੀਂ ਚੱਲਦਾ ਸੀ ਲੜਵਾ ਅਸੀਂ ਕਿਸਾਨ ਆ।
ਹੁਣ ਇਹ ਗੱਲ ਪੁੱਛੋ, ਜਿਹੜੇ ਜਿਹੜੇ ਇਹਨਾਂ ਦੇ ਬੀਜੇਪੀ ਦੇ ਮੂਹਰੇ ਸੀਗੇ ਬਿਨਾਂ ਵਰਦੀ ਵਾਲੇ, ਇਹ ਤਾਂ ਕਿਸਾਨ ਨਹੀਂ, ਇਹਨਾਂ ਨੂੰ ਉਹ ਨਹੀਂ ਦਿਸੇ ਕਿ ਜਿਨ੍ਹਾਂ ਨੇ ਵਰਦੀਆਂ ਨਹੀਂ ਪਾਈਆਂ, ਜਿਨ੍ਹਾਂ ਨੇ ਸਾਡੇ ਤੇ ਹਮਲੇ ਕੀਤੇ ਆ, ਅਥਰੂ ਗੈਸ ਦੇ ਗੋਲੇ ਸਿੱਟੇ, ਕੋਈ ਵਰਦੀ ਨਹੀਂ ਸੀ ਉਹਨਾਂ ਦੀ। ਉਹਨਾਂ ਨੇ ਆਪਦੇ ਨਾਰੇ ਲਾਏ ਆ। ਉਹਨੇ ਇਹ ਰਾਣੇ ਸੋਢੀ ਨੂੰ ਉਹ ਨਹੀਂ ਦਿਸੇ ਤੇ।
ਇਹ ਜਿਹੜੇ ਕਿਸਾਨ ਨੇ, ਇਹ ਸਗੋਂ ਕਿਸਾਨੀ ਨੂੰ ਬਦਨਾਮ ਕਰ ਰਹੇ ਨੇ। ਇਹ they are not aware ਕਿ ਵੀ ਇਹ ਕਹਿ ਕੀ ਰਹੇ ਨੇ। ਇਹ ਸਿਰਫ ਸਪਾਂਸਰਡ ਨੇ, ਜਿਨ੍ਹਾਂ ਦਾ ਕੰਮ ਕੀ ਹੈ? ਹੱਲਾ ਗੁੱਲਾ ਕਰਨਾ, ਪੰਜ ਮਿੰਟ ਤਾੜੀਆਂ ਮਾਰਨੀਆਂ, ਮੁਰਦਾਬਾਦ ਕਰਨਾ। ਉਹ ਕਹਿੰਦੇ ਜੀ ਵੀ ਅਸੀਂ ਵਿਰੋਧ ਕਰ ਰਹੇ ਹਾਂ।
ਹਾਂ, ਇਹ ਕਿਸਾਨਾਂ ਨੂੰ ਤਾਂ ਬੋਰੀਆਂ 'ਚ ਪਾ ਪਾ ਕੁੱਟ ਲਿਆ, ਹੁਣ ਵੋਟਾਂ ਭਾਲਦੇ ਆ, ਕਿਹੜੇ ਨੱਕ ਆਏ ਆ? ਸ਼ਰਮ ਨਹੀਂ ਆਈ ਹੁਣ ਇੱਥੇ ਆਉਂਦਿਆਂ ਨੂੰ ਸਾਡੇ ਕੋਲੇ। ਹੁਣ ਉਲਟੇ ਧੱਕੇ ਮਾਰਦੇ ਆ ਆ ਕੇ, ਧੱਕੇ ਮਾਰੇ ਤਾਂ ਵੋਟਾਂ ਨਹੀਂ ਪਾਉਂਦਾ ਕੋਈ ਤੁਹਾਨੂੰ। ਇਹ ਮਿੱਠ ਤੇ ਨੀਵੀਂ ਨਾਨਕਾ ਤੇ ਗੁੜ ਚੰਗਿਆਈਆਂ ਕੱਟ। ਤੁਸੀਂ ਤਾਂ ਹੁਣੇ ਧੱਕੇ ਮਾਰੀ ਜਾਂਦੇ, ਜੇ ਜਿੱਤ ਗਏ ਫੇਰ ਤਾਂ ਲੋਕਾਂ ਨੂੰ ਪਿੰਡੋਂ ਕੱਢ ਦਿਓਗੇ, ਫੇਰ ਨਹੀਂ ਰਹਿਣ ਦਿੰਦੇ ਤੁਸੀਂ।
ਮੇਰਾ ਨਾਮ ਭਾਈ ਬਲਜੀਤ ਸਿੰਘ ਹੈ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਨੂੰ।
ਬਲਜੀਤ ਜੀ, ਕੀ ਕਹਿਣਾ ਚਾਹੋਗੇ, ਲਗਾਤਾਰ ਵਿਰੋਧ ਭਾਜਪਾ ਦਾ ਕਿਸਾਨਾਂ ਦੇ ਵੱਲੋਂ ਜਾਰੀ ਹੈ?
ਹਾਂ, ਪਰ ਭਾਜਪਾ ਦਾ ਹੀ ਜਥੇਬੰਦੀਆਂ ਨੂੰ ਵਿਰੋਧ ਕੀਤਾ ਜਾ ਰਿਹਾ, ਜੋ ਮੋਰਚੇ ਦੀ ਕਾਲ ਆ, ਜੋ ਤੇਰਾਂ ਮਹੀਨੇ ਬਾਰਡਰਾਂ ਤੇ ਪਹਿਲਾਂ ਵੀ ਬੈਠੇ ਰਹੇ ਆ, ਜੋ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਸਾਡੇ ਨਾਲ, ਉਹ ਅਜੇ ਤੱਕ ਕਾਨੂੰਨ ਇਹਨਾਂ ਨੇ ਲਾਗੂ ਨਹੀਂ ਕੀਤੇ, ਸ਼ਰਤਾਂ ਲਾਗੂ ਨਹੀਂ ਕੀਤੀਆਂ। ਚਾਰ ਮਹੀਨੇ ਹੁਣ ਹੋ ਗਏ ਸ਼ਾਂਤਮਈ ਬੈਠਿਆਂ ਨੂੰ ਖਨੌਰੀ ਦੇ ਬਾਰਡਰ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ ਤੇ ਸਾਡੇ ਧਰਨੇ ਲੱਗ ਰਹੇ ਆ। ਉਸੇ ਰੋਜ਼ ਤੇ ਹੀ ਇਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਕਰ ਰਹੇ ਆ। ਤਾਂ ਅੱਜ ਰਾਣਾ ਗੁਰਮੀਤ ਨੂੰ, ਸੋਢੀ ਨੂੰ ਅੱਜ ਮਰਾੜ ਕਲਾਂ ਪਿੰਡ ਚੋਂ ਅਸੀਂ ਵਾਪਸ ਗੱਡੀਆਂ ਮੋੜੀਆਂ, ਪਿੰਡ ਦੇ ਵਿੱਚ ਅੱਜ ਵੜਨ ਨਹੀਂ ਦਿੱਤਾ। ਸਾਰੀ ਜਥੇਬੰਦੀ ਨੇ ਅੱਜ ਉਹਨਾਂ ਦੇ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਮੋਦੀ ਸਰਕਾਰ ਦੇ ਅੱਜ ਉਹਨਾਂ ਨੂੰ ਪਿੰਡ ਚੋਂ ਵਾਪਸ ਕੀਤਾ।
ਅੱਗੇ ਕੋਈ ਅਗਲੀ ਰਣਨੀਤੀ ਹੋਵੇ ਕੋਈ? ਆਪਣੀ ਰਣਨੀਤੀ ਕੀ ਹੈਗੀ ਹੈ?
ਅਗਲੀ ਰਣਨੀਤੀ ਇਹੀ ਹੈ ਵੀ ਜਿੱਥੇ ਜਿੱਥੇ ਪਿੰਡਾਂ 'ਚ ਜਾਣਗੇ ਅਸੀਂ ਵਿਰੋਧ ਕਰਾਂਗੇ ਇਹਨਾਂ ਦਾ।
ਭਾਜਪਾ ਦਾ ਹੀ ਲਗਾਤਾਰ ਵਿਰੋਧ ਕਿਉਂ ਕੀਤਾ ਜਾ ਰਿਹਾ? ਹੋਰ ਵੀ ਪਾਰਟੀਆਂ ਨੇ ਕਿ ਸੱਤਾ ਦੇ ਵਿੱਚ ਵੀ ਬੈਠੀਆਂ ਨੇ, ਆਮ ਆਦਮੀ ਪਾਰਟੀ ਹੈ।
ਭਾਜਪਾ ਦਾ ਨਹੀਂ, ਕਿਸਾਨਾਂ ਦੇ ਅਤਿਆਚਾਰ ਕੀਤਾ ਜੋ ਪੈਂਤੀ ਹਜ਼ਾਰ ਅੱਥਰੂ ਗੈਸ ਦਾ ਗੋਲਾ ਦਾਗਿਆ ਗਿਆ, ਸ਼ੁਭ ਕਰਨ ਦਾ ਸਾਡੇ ਵੀਰ ਦਾ ਉੱਤੇ ਗੋਲੀਆਂ ਮਾਰ ਕੇ ਕਤਲ ਕੀਤਾ, ਪਰ ਪ੍ਰਿਤਪਾਲ ਨੂੰ ਟਰਾਲੀਆਂ ਦੇ ਵਿੱਚੋਂ ਲੈ ਕੇ ਗਏ, ਜਬਾੜਾ ਤੋੜਿਆ, ਦੀਆਂ ਲੱਤਾਂ ਬਾਹਾਂ ਤੋੜੀਆਂ, ਉਹਦੇ ਕਰਕੇ ਇਹ ਕਾਤਲ ਕਿਸਾਨਾਂ ਦੀ ਸਰਕਾਰ ਹੈ, ਇਹਦਾ ਵਿਰੋਧ ਹੁੰਦਾ।
ਰਾਣਾ ਗੁਰਮੀਤ ਸੋਢੀ ਵੱਲੋਂ ਕਿਹਾ ਗਿਆ ਹੈ ਕਿ ਕਿਸਾਨ ਹੀ ਨਹੀਂ, ਹੁੱਲੜਬਾਜ਼ ਆ ਜਿਹੜੇ ਕਿ ਮੇਰਾ ਵਿਰੋਧ ਕਰ ਰਹੇ ਆ।
ਫਿਰ
ਸਾਡੇ ਹੱਥਾਂ 'ਚ ਡਾਂਗ ਨਿਕਲੀ ਜਿਹੜੀ
ਸਾਡੇ ਕਿਸੇ ਦੇ ਹੱਥ ਦੇ ਵਿੱਚ ਕੋਈ ਇਕੱਲੇ ਝੰਡੇ ਆ, ਅਸੀਂ ਸਿਰਫ ਸਵਾਲਾਂ ਦੇ, ਸਾਡੇ ਨਾਲ ਸਵਾਲਾਂ ਦੇ ਜਵਾਬ ਕਰਨ, ਜਵਾਬ ਦੇ, ਸਾਡੇ ਜਵਾਬ ਦੇਣ ਤੋਂ ਕਿਉਂ ਭੱਜੇ ਵਾਪਸ ਗੱਡੀਆਂ ਮੁੜਿਆ, ਕਿਉਂ ਮੁੜੀਆਂ?
ਸਾਡੀਆਂ ਟਰਾਲੀਆਂ ਖੜੀਆਂ ਬਾਰਡਰਾਂ ਤੇ,
ਠੀਕ ਆ ਨਾ?
ਸਾਡੀਆਂ ਟਰਾਲੀਆਂ ਖੜੀਆਂ ਬਾਰਡਰਾਂ ਤੇ, ਅਸੀਂ ਕਿਸਾਨ ਨੂੰ ਪ੍ਰੈਸ ਸਕੱਤਰ ਵੀ ਜੀ। ਤੇ ਸੱਚ
ਕੀ ਕਹਿਣਾ ਚਾਹੋਗੇ, ਲਗਾਤਾਰ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ?
ਭਾਜਪਾ ਸਰਕਾਰ ਆ ਜਿਹੜੀ ਕਿਸਾਨਾਂ ਦੀ ਕਾਤਲ ਸਰਕਾਰ ਆ ਜੀ। ਸ਼ੁਭ ਕਰਨ ਨਾਲ ਕੀ ਹੋਇਆ ਜੀ? ਉੱਥੇ ਤੁਸੀਂ ਦੇਖ ਲਓ, ਸਾਡੇ ਪੰਜ ਬੰਦੇ ਉੱਥੇ ਸ਼ਹੀਦ ਕੀਤੇ ਗਏ, ਇੱਕ ਪੱਤਰਕਾਰ ਵੀਰ ਵੀ ਮਾਰਿਆ ਗਿਆ, ਲਖੜ ਕੇ ਲਖੜ ਕੇ ਜਿਹੜਾ ਤੈਣਾ ਮਿਸ਼ਰੀ ਦੇ ਤੈਣਾ ਮਿਸ਼ਰਾ ਜਿਹੜਾ ਉਹਦੇ ਮੁੰਡੇ ਨੇ ਮਾਰਿਆ ਗਿਆ ਜੀ। ਉਸ ਇੱਕ ਪੱਤਰਕਾਰ ਵੀਰ ਵੀ ਮਾਰਿਆ ਗਿਆ ਤੇ ਗੁੰਡਿਆਂ ਦੀ ਸਰਕਾਰ ਆ ਜੀ। ਹੁਣ ਸਾਡੇ ਮੂਹਰੇ ਕਿੱਲ ਲਾਏ ਗਏ ਜੀ, ਉੱਥੇ ਮੇਖਾਂ ਮੇਖਾਂ ਠੋਕੀਆਂ ਗਈਆਂ ਜਿਹੜੀਆਂ ਵੱਡੀਆਂ, ਤੁਸੀਂ ਦੇਖਿਆ ਸਾਰਾ ਕੁਝ ਆਪ ਜਾ ਕੇ ਜੀ। ਅੱਥਰੂ ਗੈਸ ਦੇ ਗੋਲੇ ਜਿਹੜੇ ਮਾਰੇ ਗਏ ਜੀ, ਸਾਡੇ ਕਿੰਨੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ। ਇੱਕ ਕੋਟਕਪੂਰੇ ਪਿੰਡ ਦੇ ਜਿਹੜੇ ਜਿਹੜਾ ਪਿੰਡ ਆ ਜੀ ਕੋਟਕਪੂਰੇ ਸ਼ਹਿਰ ਦੇ ਕੋਲੇ, ਉਹ ਨੌਜਵਾਨ ਦੀਆਂ ਅੱਖਾਂ ਚਲੀਆਂ ਗਈਆਂ, ਦੋ ਉਹਦੇ ਛੋਟੇ ਛੋਟੇ ਬੱਚੇ ਸੀ, ਤਿੰਨ ਏਕੜ ਦਾ ਮਾਲਕ ਆ ਜੀ। ਉਹਨਾਂ ਦੇ ਘਰੇ ਕਿਤੇ ਗਏ, ਉਹਨਾਂ ਦਾ ਹਾਲ ਚਾਲ ਜਾਣਿਆ? ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਉਹਦੇ ਘਰੇ ਰਾਣਾ ਸੋਢੀ ਗਏ, ਪੁੱਛਿਆ ਵੀ ਕੀ ਗੱਲ ਹੋਈ ਜਾਂ ਕਿਉਂ ਮਾਰਿਆ ਗਿਆ? ਤੇ ਕਿਉਂ ਨਹੀਂ ਇਹਨਾਂ ਨੇ ਸਾਨੂੰ ਬਾਰਡਰ ਉੱਤੇ ਜਾਣ ਦਿੱਤਾ? ਕਹਿ ਸਕਦੇ ਸੀ ਜੇ ਬੀਜੇਪੀ ਦੇ ਇਹ ਨੁਮਾਇੰਦੇ ਆ, ਬੀਜੇਪੀ ਨੂੰ ਮੋਦੀ ਨੂੰ ਕਹਿੰਦੇ, ਅਮਿਤ ਸ਼ਾਹ ਨੂੰ ਕਹਿੰਦੇ, ਭਾਈ ਇਹ ਸਾਡੇ ਪੰਜਾਬ ਦੇ ਕਿਸਾਨ ਆ, ਇਹਨਾਂ ਨੂੰ ਦਿੱਲੀ ਹੱਕ ਬਣਦਾ ਜਾਣ ਦਾ, ਪ੍ਰਦਰਸ਼ਨ ਕਰਦਾ, ਇਹਨਾਂ ਨੂੰ ਜਾਣ ਦਿੱਤਾ ਜਾਵੇ।
ਅੱਜ ਵਾਪਸੀ ਮੋੜਤਾ ਰਾਣਾ ਸੋਢੀ।
ਵਾਪਸੀ ਮੋੜਨਾ ਸੀਗਾ ਤੇ ਸਾਡੇ ਦੇ ਹੱਥਾਂ 'ਚ ਸਾਡੇ ਦੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਨਗੇ। ਸਾਡੀਆਂ ਟਰਾਲੀਆਂ ਉੱਥੇ ਖੜੀਆਂ, ਇਹ ਕਹਿੰਦੇ ਕਿਸਾਨ ਨਹੀਂ ਗੇ। ਉਹ ਟਰਾਲੀਆਂ ਕਿਹਦੀਆਂ ਖੜੀਆਂ? ਕਾਂਗਰਸ ਵਾਲਿਆਂ ਦੀਆਂ ਖੜੀਆਂ, ਅਕਾਲੀਆਂ ਦੀਆਂ ਖੜੀਆਂ?
ਰਾਣਾ ਸੋਢੀ ਕਹਿੰਦੇ ਹੁੱਲੜਬਾਜ਼ ਆ, ਕਿਸਾਨ ਨਹੀਂ ਗੇ ਜਿਹੜੇ ਮੇਰਾ ਵਿਰੋਧ ਕਰ ਰਹੇ।
ਨਹੀਂ, ਅਸੀਂ ਉਹ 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 ਉਹਨਾਂ ਬਾਜ ਉਹਨਾਂ ਨਾਲ ਤੁਹਾਡੀ ਕਹਿੰਦਾ ਅਸੀਂ ਤੇ ਟਰਾਲੀਆਂ ਸਾਡੀਆਂ ਖੜੀਆਂ, ਲੰਗਰ ਅਸੀਂ ਉੱਥੇ ਲਾਈ ਬੈਠੇ ਆ, ਸਾਰਾ ਕੁਝ ਉੱਥੇ ਚੱਲਦਾ, ਅਸੀਂ ਹੁੱਲੜਬਾਜ਼ ਆ?
ਨਹੀਂ, ਉਹਨਾਂ ਨੂੰ ਇਹ ਗੱਲ ਉਹਨਾਂ ਇਹ ਗੱਲ ਪੁੱਛੋ, ਜਿਹੜੇ ਜਿਹੜੇ ਇਹਨਾਂ ਦੇ ਬੀਜੇਪੀ ਦੇ ਮੂਹਰੇ ਸੀਗੇ ਬਿਨਾਂ ਵਰਦੀ ਵਾਲੇ, ਇਹ ਤਾਂ ਕਿਸਾਨ ਨਹੀਂ, ਇਹਨਾਂ ਨੂੰ ਉਹ ਨਹੀਂ ਦਿਸੇ ਕਿ ਜਿਨ੍ਹਾਂ ਨੇ ਵਰਦੀਆਂ ਨਹੀਂ ਪਾਈਆਂ, ਜਿਨ੍ਹਾਂ ਨੇ ਸਾਡੇ ਤੇ ਹਮਲੇ ਕੀਤੇ ਆ, ਅਥਰੂ ਗੈਸ ਦੇ ਗੋਲੇ ਸਿੱਟੇ, ਕੋਈ ਵਰਦੀ ਨਹੀਂ ਸੀ ਉਹਨਾਂ ਦੀ।
ਅਸੀਂ ਕਿਸਾਨ ਆ।
ਉਹਨਾਂ ਨੇ ਆਪਦੇ ਨਾਅਰੇ ਲਾਏ ਆ। ਉਹਨੇ ਇਹ ਰਾਣੇ ਸੋਢੀ ਨੂੰ ਉਹ ਨਹੀਂ ਦਿਸੇ ਤੇ ਹਾਂ ਜਿਨ੍ਹਾਂ ਜਿਹੜੇ ਸਹੀ ਕਿਸਾਨ ਇਹਨਾਂ ਨੂੰ ਕਹਿੰਦਾ ਵੀ ਕਿਸਾਨ ਨਹੀਂ ਇਹ। ਜਿਹਨੂੰ ਕੋਈ ਉੱਥੇ ਵੀ ਜਾ ਕੇ ਮੌਕੇ ਤੇ ਜਾਂਦਾ ਵੇਖਦਾ, ਕਿਸੇ ਦੀ ਸਾਰ ਲੈਂਦਾ। ਅੱਜ ਵੋਟਾਂ ਦੇ ਕਰਕੇ ਇਹਨਾਂ ਨੂੰ ਪਿੰਡਾਂ ਚ ਆਉਣਾ ਪੈਂਦਾ ਹੈ। ਹੁਣ ਇਹਨਾਂ ਨੂੰ ਇਹ ਕਿਸਾਨ ਹੀ ਖਾੜਕੂ ਦਿਸਣ ਲੱਗ ਪਏ, ਕਹਿੰਦੇ ਸਹੀ ਕਿਸਾਨ ਹੀ ਨਹੀਂ।
ਸਾਡੇ ਤਾਂ ਗਲੇ ਬਹਿ ਗਏ ਇਹਨੂੰ ਵਾਪਸ ਭੇਜ ਭੇਜ ਕੇ, ਜਿਉਂ ਭਕਾਈ ਕਰਨ ਲੱਗਦੇ ਤੜਕੇ ਤੋਂ ਸਾਨੂੰ ਪਤਾ ਲੱਗਦਾ ਵੀ ਉਹਨੇ ਤਿੰਨ ਵਜੇ ਆਉਣਾ, ਫਿਰ ਇੰਨੇ ਝੂਠ ਮਾਰਦੇ ਆ। ਦਸ ਵਜੇ ਦਾ ਟਾਈਮ ਦੇ ਕੇ ਤਿੰਨ ਵਜੇ ਕਰਤਾ, ਚਾਰ ਵਜੇ ਕਰਤਾ, ਉਹ ਰਾਹ ਬਦਲਤਾ, ਆਹ ਰਾਹ ਬਦਲਤਾ। ਤੇ ਕਿਸਾਨ ਨਹੀਂ ਤੇ ਫਿਰ ਤੁਹਾਨੂੰ ਡਰਦੇ ਕਿਉਂ ਆ? ਤੇ ਦੂਜੀਆਂ ਪਾਰਟੀਆਂ ਨੂੰ ਹਿੱਕ 'ਚ ਵੱਜੋ। ਦੱਸੋ ਇਹਦੇ ਸਾਡੇ ਤੋਂ ਕਿਹੜਾ ਬੰਦਾ ਕਾਂਗਰਸ ਦੇ ਵਿੱਚ ਐਮਐਲਏ ਬਣਿਆ, ਕਿਹੜਾ ਬੰਦਾ ਉਹਨਾਂ ਦਾ ਚੇਅਰਮੈਨ ਬਣਿਆ? ਦੱਸੋ ਨਾ, ਉਂਗਲ ਕਰ, ਕਿਹੜਾ ਬੰਦਾ ਦੱਸੋ, ਕਿਹੜਾ ਅਕਾਲੀਆਂ ਦਾ, ਕਿਹੜਾ ਕਾਂਗਰਸ ਦਾ, ਕਿਹੜਾ ਆਮ ਪਾਰਟੀ ਦਾ? ਇਹ ਆ ਕੇ ਉਂਗਲ ਕਰ ਦੇਣ ਵੀ ਆਹ ਬੰਦਾ ਐਮਐਲਏ ਬਣਿਆ, ਚੇਅਰਮੈਨ ਬਣਿਆ ਸੀ, ਜਾਂ ਸਰਪੰਚ ਹੀ ਵਿਖਾ ਦਿਓ ਇੱਥੇ ਕੋਈ। ਸਾਰੇ ਕਿਸਾਨ, ਸਰਪੰਚ ਹੀ ਵਿਖਾ ਦਿਓ, ਇੱਕ ਸਰਪੰਚ ਵਿਖਾ ਦਿਓ। ਜਿਹੜੇ ਸਰਪੰਚਾਂ ਦਾ ਇਹਨਾਂ ਦੇ ਖਰੀਦੇ ਹੋਏ ਆ, ਉਹਨਾਂ ਦੇ ਘਰ ਦੇ ਝੋਲੇ ਸਿੱਟਣੇ ਇਹਨਾਂ ਨੇ ਪੈਸਿਆਂ ਦੇ, ਉਹਦਾ ਝੋਲੇ ਫੜਨ ਨੂੰ ਅੱਗੇ ਲੱਗੇ ਫਿਰਦੇ ਨੇ ਚੌਚੇ ਬਣੇ। ਇਹ ਚਰੇ ਜਮਾ ਅਸਲੀ ਕਿਸਾਨ ਆ, ਅਸਲੀ ਕਿਸਾਨਾਂ ਦੇ ਪੁੱਤਾਂ ਜੀ ਅਸੀਂ।
ਪਹਿਲਾਂ ਵੀ ਕਿਹਾ, ਜਿਸ ਬੇਰੀ ਨੂੰ ਵੱਟੇ ਵੱਜਦੇ ਨੇ ਉਸ ਬੇਰੀ ਤੇ ਬੇਰ ਲੱਗੇ ਹੁੰਦੇ ਆ ਮਿੱਠੇ।
ਜੀ।
ਇਸ ਵਾਸਤੇ ਸਾਡਾ ਵਿਰੋਧ ਹੋ ਰਿਹਾ। ਇਹ ਪਾਰਟੀਆਂ ਦੇ ਨੁਮਾਇੰਦੇ ਕੁਝ ਮਿਲੇ ਹੋਏ ਆ, ਮੁੱਲ ਖਰੀਦ ਕੇ ਇਹਨਾਂ ਨੂੰ ਕਿਸਾਨਾਂ ਦਾ ਮਖੌਟਾ ਪਾ ਕੇ ਖੜੇ ਆ। ਮੈਂ ਕਿਸਾਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਮੋਦੀ ਸਾਹਿਬ ਨੇ ਕਿਸਾਨ ਸਨਮਾਨ ਨਿਧੀ ਕੀਤੀ ਆ, ਉਹ ਦੇਸ਼ ਦੇ ਕਿਸਾਨਾਂ ਨੂੰ ਦਿੱਤੀ ਆ, ਨਾ ਕਿ ਪਾਰਟੀ ਦੇ ਕਿਸਾਨਾਂ ਨੂੰ ਦਿੱਤੀ ਆ। ਦੇਸ਼ ਦੇ ਕਿਸਾਨ, ਇਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਕਿਸਾਨ ਐਸੇ ਆ ਜਿਹੜੇ ਕਿਸਾਨ ਸਨਮਾਨ ਨਿਧੀ ਲੈ ਰਹੇ ਆ ਮੋਦੀ ਸਾਹਿਬ ਦੀ। ਮੋਦੀ ਸਾਹਿਬ ਨੂੰ ਗਾਲਾਂ ਕੱਢ ਰਹੇ ਨੇ। ਠੀਕ ਹੈ ਨਾ?
ਲੱਗਦਾ ਵੀ ਲੱਗਦਾ ਸੀ
ਚਾਰ ਸੌ ਚਾਰ ਸੌ ਤੋਂ ਪਾਰ ਸੀਟਾਂ ਜਾਣੀਆਂ ਪੰਜਾਬ ਦੀਆਂ ਵੀ। ਅਸੀਂ ਜਿਹੜਾ ਸਾਡਾ ਬੀਜੇਪੀ ਦਾ ਬਹੁਤ ਵੱਡਾ ਗ੍ਰਾਫ ਅੱਗੇ ਨਾਲੋਂ ਵਧਿਆ ਤੇ ਪੰਜਾਬ ਦੀ ਸੀਟਾਂ ਜਿੱਤਣ ਜਾ ਰਹੇ ਆ। ਇਸ ਵਾਸਤੇ
ਲੱਗਦਾ ਵੀ ਕੇਂਦਰ ਸਰਕਾਰ ਨੂੰ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਕਿਸਾਨਾਂ ਨੂੰ, ਸ਼ਾਇਦ ਅਜਿਹਾ ਕੁਝ ਨਾ ਹੁੰਦਾ।
ਕਿਸਾਨਾਂ ਦੀ ਕੋਈ ਮੰਗ ਹੀ ਨਹੀਂ ਹੈਗੀ। ਜਿਹੜੀਆਂ ਪਹਿਲਾਂ ਮੰਨੀਆਂ, ਉਹ ਕਿਹੜਾ ਮੰਨੀਆਂ ਨਹੀਂ? ਜਦੋਂ ਕਿਸੇ ਨੂੰ
ਨਹੀਂ, ਉਹ ਇਹਨਾਂ ਦਾ ਕਹਿਣਾ ਕਿ ਦੋਸ਼ ਆ ਵੀ ਲਾਗੂ ਨਹੀਂ ਕੀਤੀਆਂ ਗਈਆਂ ਹੈਗੀਆਂ।
ਹੋ ਜਾਣਗੇ, ਉਹ ਵੀ ਬੈਠ ਕੇ ਹੋਣਗੇ ਨਾ ਗੱਲ, ਕੋਈ ਕੋਈ ਬੈਠ ਕੇ ਗੱਲ ਹੋਊਗੀ। ਜਦੋਂ ਬੈਠਣਗੇ, ਅਵਰੋਧ ਕਰਨਾ, ਗਾਲ ਕੱਢਣੀ, ਕਿਸੇ ਨੂੰ ਮੰਦਾ ਬੋਲਣਾ, ਮਤਲਬ ਇਹ ਗੱਲ ਨਹੀਂ ਹੈਗੀ। ਬੈਠ ਕੇ ਗੱਲ ਹੋਊਗੀ। ਕਿਸਾਨ ਆਗੂ ਜਿਹੜੇ ਸਿਆਣੇ ਲੋਕ ਹੈਗੇ ਆ, ਉਹ ਬੈਠ ਕੇ ਗੱਲ ਕਰ ਲੈਣ, ਕਰਨ ਨੂੰ ਤਿਆਰ। ਅਸੀਂ ਤਾਂ ਆਪ, ਅਸੀਂ ਵੀ ਕਿਸਾਨ ਆ, ਅਸੀਂ ਕਹਿੰਦੇ ਆ ਵੀ ਜਿਹੜੀ ਕਿਸਾਨਾਂ ਦੀ ਮੰਗ ਆ ਪੂਰੀ ਹੋਣੀ ਚਾਹੀਦੀ ਹੈ,
ਤੁਹਾਨੂੰ ਨਹੀਂ ਲੱਗਦਾ ਕਿਸਾਨਾਂ ਦੀ ਮੰਗਾਂ ਜਿਹੜੀਆਂ ਕਿ ਜਾਇਜ਼ ਹੈਗੀਆਂ?
ਹੋਣੀ ਚਾਹੀਦੀ ਹੈ। ਜਿਹੜੀ ਜਾਇਜ਼ ਮੰਗ ਆ ਇਹਨਾਂ ਦੀ ਪੂਰੀ ਹੋਣੀ ਚਾਹੀਦੀ ਹੈ।